ਮੌਜੂਦ ਨੇ ਸਾਥੀ ਸੰਦੀਪ ਗਿੱਲ ਜੀ ਹੈਗੇ ਆ, ਮੈਡਮ ਇੱਥੇ ਗੁਰਜੀਤ ਕੌਰ ਬੈਠੇ ਨੇ, ਜਿਹੜੇ ਆਪਣੇ ਪੰਜ ਸਾਥੀ ਮੁੱਖ ਮੰਤਰੀ ਚਰਨਜੀਤ ਚੰਨੀ ਦੇ ਨਾਲ ਹੈਲੀਪੈਡ ਚੜ੍ਹਨ ਤੋਂ ਪਹਿਲਾਂ ਮੀਟਿੰਗ ਕਰਕੇ ਗਿਆ ਸੀ। ਇਹ ਹੁੰਦੀ ਹੈ ਜਥੇਬੰਦੀ ਦੇ ਸਿਰ ਦੇ ਉੱਤੇ ਜਾਂ ਪਾਰਟੀ ਦਾ ਸਿਰ ਦੇ ਉੱਤੇ ਜਥੇਬੰਦੀ ਨੂੰ ਅੜਨ ਦੀ ਗੱਲ। ਕੋਈ
ਮੈਂ ਉਹਨਾਂ ਦਾ ਧੰਨਵਾਦ ਕਰਦਾ। ਕਈ ਵਾਰੀ ਤਾਂ ਮੈਨੂੰ ਹੈਰਾਨੀ ਵੀ ਹੁੰਦੀ ਹੈ ਕਿ ਜਿਉਂਦੇ ਜਾਗਦੇ
ਤੁਸੀਂ ਹੋਣੇ ਇੱਥੇ ਆਪਣੇ ਕੋਲ ਲੋਕ ਹੀ ਹੈਗੇ ਆ, ਜਿਹੜੇ ਭਾਜਪਾ ਦੇ ਲੀਡਰ ਨੇ, ਤਾਂ ਪਹਿਲਾਂ ਆਮ ਆਦਮੀ ਪਾਰਟੀ ਦੇ ਲੀਡਰ ਸੀ। ਇੰਨੇ ਕੁ ਤਾਂ ਲੋਕ ਜਲੰਧਰ ਦੇ ਸਿਆਣੇ ਨੇ ਕਿ ਅਸੀਂ ਇਹਨਾਂ ਨੂੰ ਦੁਬਾਰਾ ਵੋਟ ਕਿਉਂ ਪਾਈਏ, ਕਿਉਂਕਿ ਭਾਜਪਾ ਵਾਲੇ ਜਿਹੜੇ ਲੀਡਰ ਸੀ ਉਹਨਾਂ ਨੇ ਪਹਿਲਾਂ ਵੋਟ ਪਾਈ ਸੀ ਜਦੋਂ ਉਹ ਆਮ ਆਦਮੀ ਪਾਰਟੀ ਸੀ। ਜਿਹੜੇ ਬੰਦੇ ਅੱਜ ਭਾਜਪਾ ਲਈ ਵੋਟ ਮੰਗ ਰਹੇ ਆ, ਉਹਨਾਂ ਨੂੰ ਵੋਟ ਪਾ ਚੁੱਕੀ ਆ, ਪਹਿਲਾਂ ਉਹ ਆਮ ਆਦਮੀ ਪਾਰਟੀ ਸੀ। ਸੋ ਇੰਨੇ ਕੁ ਸਿਆਣੇ ਤਾਂ ਹੈਗੇ ਆ, ਪਰ ਆਪਾਂ ਹੋਰ ਸਿਆਣੇ ਕਰ ਦੇਣਾ ਲੋਕਾਂ ਨੂੰ ਤੇ ਆਪਣੀ ਮੰਗ ਜਿਹੜੀ ਜਾਇਜ਼ ਮੰਗ ਨੂੰ ਲੈ ਕੇ ਅੱਜ ਆਪਾਂ ਇੱਥੇ ਪਹੁੰਚੇ ਆ, ਚਾਹੇ ਵੱਖ-ਵੱਖ ਜਥੇਬੰਦੀਆਂ ਹੋਰ ਵੀ ਇੱਥੇ ਆਪਣੇ ਨਾਲ ਇੱਧਰ ਸਾਈਡਾਂ ਤੁਸੀਂ ਦੇਖ ਰਹੇ ਹੋ ਬੈਠੇ ਆ, ਉਹ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਆਏ ਆ, ਆਪਣੇ ਆ, ਆਪਾਂ ਆਪਣੀ ਮੰਗ ਰੱਖਣੀ ਆ। ਪਰ ਆਪਾਂ ਜਿਹੜੇ ਮੁਲਾਜ਼ਮ ਆਪਣੀ ਵੱਡੀ ਮੰਗ ਲੈ ਕੇ ਪੇਅ ਸਕੇਲ ਦਾ ਮਸਲਾ ਲੈ ਕੇ ਇੱਥੇ ਪਹੁੰਚੇ ਆ, ਤਾਂ ਉਸ ਨੂੰ ਆਪਾਂ ਪਰਪੱਕ ਕਰਨ ਦੇ ਲਈ, ਉਸ ਨੂੰ ਜਲਦੀ ਹੱਲ ਕਰਾਉਣ ਦੇ ਲਈ ਤਾਂ ਆਪਾਂ ਅਗਲਾ ਸੰਘਰਸ਼ ਜੋ ਵੀ ਕਰਨਾ ਪਿਆ ਉਹ ਕਰਾਂਗੇ। ਤੇ ਉਹਨਾਂ ਤੱਕ ਲਈ ਮੈਂ ਸਾਥੀਆਂ ਨੂੰ ਬੇਨਤੀ ਕਰੂੰਗਾ, ਜੋ ਵੀ ਸਾਥੀ ਆਪਣੇ ਵਿਚਾਰ ਰੱਖਣੇ ਚਾਹੁੰਦਾ, ਖਾਸ ਕਰਕੇ ਲੜਕੀਆਂ, ਵਾਰ-ਵਾਰ ਕਹਿ ਰਿਹਾ, ਕੋਈ ਵੀ ਸਾਥੀ ਚਾਹੇ ਲੜਕਾ ਜਾਂ ਲੜਕੀ ਆਪਣੇ ਗੱਲਬਾਤ ਰੱਖਣੀ ਚਾਹੁੰਦਾ ਤਾਂ ਕਿਰਪਾ ਕਰਕੇ ਸਟੇਜ ਤੇ ਆਓ। ਉਹਦੇ ਤੱਕ ਲਈ ਮੈਂ ਆਪਣੇ ਸਾਥੀ ਨੂੰ ਕਹੂੰਗਾ ਕੁਲਦੀਪ ਖੋਖਰ ਜੀ, ਕੁਲਦੀਪ ਖੋਖਰ ਜੀ, ਨਾਰੇ ਵੀ ਲਵਾਈਏ ਆਪਾਂ ਬਾਕੀ ਆਪਣੇ ਸਾਥੀ ਲੀਡਰਾਂ ਦਾ ਸਾਥ। Thank you.
ਮੁਰਦਾਬਾਦ, ਝੂਠੇ ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ। ਬਹੁਤ ਬਹੁਤ ਧੰਨਵਾਦ।
ਸਾਥੀਓ, ਆਪਣੇ ਪ੍ਰਧਾਨ ਸਾਹਿਬ ਨੇ ਜਿਹੜੇ ਆਪਣੇ ਵਿਚਾਰ ਨੇ ਉਹ ਤੁਹਾਡੇ ਸਾਹਮਣੇ ਰੱਖੇ।
ਸਾਨੂੰ ਨਾ ਕਈ ਸਾਥੀਆਂ ਦੇ ਫੋਨ ਆਉਂਦੇ ਹੈਗੇ ਕਿ ਵੀਰੇ ਵੀ ਸੱਚੀ ਮੁੱਚੀ ਆਪਣਾ ਪੰਜਾਬ ਪੇਅ ਸਕੇਲ ਲਾਗੂ ਹੋ ਜਾਊਗਾ। ਤਾਂ ਸਾਥੀਓ, ਥੋੜਾ ਆਪਾਂ ਪਿੱਛੇ ਚੱਲਦੇ ਹੈਗੇ, ਜਦੋਂ ਅਸੀਂ ਬੇਰੁਜ਼ਗਾਰ ਸੀ, ਜਦੋਂ ਸਾਡੀ ਸਾਢੇ ਤਿੰਨ ਦੀ ਭਰਤੀ ਆਉਂਦੀ ਹੈਗੀ, ਮੇਰੇ ਯਾਦ ਹੈਗਾ ਦੋ ਹਜ਼ਾਰ ਵੀਹ ਦੇ ਵਿੱਚ ਲੋਕਡਾਊਨ ਲੱਗਿਆ ਸੀ, ਤਾਂ ਸਤੰਬਰ ਵੀਹ ਦੇ ਵਿੱਚ ਅਸੀਂ ਇੱਕ ਪ੍ਰੋਟੈਸਟ ਕੀਤਾ ਸੀ ਸੰਗਰੂਰ ਦੇ ਵਿੱਚ। ਉਦੋਂ ਸਿੱਖਿਆ ਮੰਤਰੀ ਸੰਗਰੂਰ ਵਿਜੇਂਦਰ ਸਿੰਗਲਾ ਸੀ। ਤਾਂ ਸਾਡੀ ਗਿਣਤੀ ਸਤਾਹਠ ਸੀ। ਅਸੀਂ ਸਿਰਫ ਪੂਰੇ ਪੰਜਾਬ ਦੇ ਵਿੱਚੋਂ ਸਤਾਹਠ ਬੰਦੇ ਇਕੱਠੇ ਹੋਏ ਸੀ ਸਿੱਖਿਆ ਮੰਤਰੀ ਦਾ ਦਫ਼ਤਰ ਘੇਰਨ ਵਾਸਤੇ, ਔਰ ਪੁਲਿਸ ਦੇ ਬੰਦੇ ਡੇਢ ਸੌ ਸੀ। ਸਾਨੂੰ ਉਹ ਮਸ਼ਕਰੀਆਂ ਕਰ ਰਹੇ ਸੀ, ਮਜ਼ਾਕ ਕਰ ਰਹੇ ਸੀ ਕਿ ਮਾਸਟਰ ਜੀ ਘੱਟੋ ਘੱਟ ਡੇਢ ਸੌ ਪੂਰਾ ਕਰ ਲੈਂਦੇ। ਅਸੀਂ ਉੱਥੇ ਕਹਿ ਕੇ ਆਏ ਸੀ ਵੀ ਕੋਈ ਗੱਲ ਨਹੀਂ, ਆਪਾਂ ਅਗਲੀ ਵਾਰ ਮਿਲਾਂਗੇ, ਔਰ ਅਗਲੀ ਵਾਰ ਜੋ ਸਾਡਾ ਇਕੱਠ ਸੀ ਉਹ ਤਿੰਨ ਸੌ ਸੀ। ਤਾਂ ਸਾਥੀਓ, ਤੁਹਾਡੇ ਮੈਂ ਯਾਦ ਕਰਵਾਵਾਂ, ਇੱਕ ਐਨਸੀਟੀਈ ਦੇ ਵੱਲੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਨੋਟਿਸ ਜਾਰੀ ਕੀਤਾ ਗਿਆ ਸੀ, ਜਿਹਨੂੰ ਅਸੀਂ ਕਾਲਾ ਕਾਨੂੰਨ ਕਿਹਾ ਸੀ। ਉਹ ਨੋਟਿਸ ਨੇ ਇਹ ਕਹਿੰਦਾ ਸੀ ਕਿ ਈਟੀਟੀ ਦੀ ਪੋਸਟ ਦੇ ਉੱਪਰ ਬੀਐਡ ਵੀ ਭਰਤੀ ਹੋ ਸਕਦਾ ਹੈਗਾ। ਔਰ ਇਹ ਸੁਣਨ 'ਚ ਆਇਆ ਸੀ ਕਿ ਇਹ ਜੋ ਐਨਸੀਟੀਈ ਦੀ ਗਾਈਡਲਾਈਨ ਹੈ, ਜੋ ਐਨਸੀਟੀਈ ਦੇ ਰੂਲ ਹੈ, ਇਹ ਕਿਸੇ ਹਾਲ ਦੇ ਵਿੱਚ ਵੀ ਲਾਗੂ ਹੋ ਸਕਦੇ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਐਮਜੀਸੀਐਲ ਮੁਰਦਾਬਾਦ, ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਸਿੱਖਿਆ ਵਿਭਾਗ ਮੁਰਦਾਬਾਦ। ਪੱਕੇ ਅਧਿਆਪਕ ਪੱਕੇ ਕਰੋ, ਕੰਪਨੀਆਂ ਨੂੰ ਬਾਹਰ ਕਰੋ। ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ।